ਨਮਸਕਾਰ ਜੀ, ਮੈਂ ਨੇਹਾ ਕੌਰ, ਤੁਸੀਂ ਦੇਖ ਰਹੇ ਹੋ ਅਸਰ ਨਜ਼ਰ ਦਾ। ਲੁਧਿਆਣਾ ਦੇ ਬਿਊਰੋ ਚੀਫ ਮੁਹੰਮਦ ਨੇ ਨੋਵਾ ਇੰਟਰਪ੍ਰਾਈਜ਼ ਨੇ ਚੀਮਾ ਚੌਂਕ 'ਚ ਦਫ਼ਤਰ ਖੋਲ੍ਹ ਕੇ ਆਸਟ੍ਰੇਲੀਆ, ਇੰਗਲੈਂਡ ਦੇ ਨਾਂ ਤੇ ਕੀਤਾ ਲੋਕਾਂ ਨੂੰ ਲੁੱਟਣ ਦਾ ਧੰਦਾ। ਮੰਡੀ ਗੋਬਿੰਦਗੜ੍ਹ ਦਾ ਸੁਖਚੈਨ ਮਸੀਹ ਬਣਿਆ ਸ਼ਿਕਾਰ। ਨੋਵਾ ਇੰਟਰਪ੍ਰਾਈਜ਼ ਨੇ ਪਤੀ ਪਤਨੀ ਤੋਂ ਮੰਗੇ ਬਾਰਾਂ ਲੱਖ ਰੁਪਏ। ਸੁਖਚੈਨ ਮਸੀਹ ਨੇ ਵੀਜ਼ੇ ਦੇ ਨਾਂ ਤੇ ਚਾਰ ਲੱਖ ਮੈਸੇਜ ਦਿੱਤੇ ਅਤੇ ਪੈਸੇ ਨਾ ਮਿਲਣ ਤੇ ਗੈਂਗਸਟਰਾਂ ਨੇ ਧਮਕੀ ਦਿੱਤੀ ਅਤੇ ਕਿਹਾ ਕਿ ਸਿਰਫ ਇੱਕ ਲੱਖ ਤੀਹ ਹਜ਼ਾਰ ਰੁਪਏ ਮਿਲਣਗੇ। ਤੁਸੀਂ ਦੇਖ ਰਹੇ ਹੋ ਅਸਰ ਨਜ਼ਰ ਦਾ। ਨੇਹਾ ਕੌਰ, ਸੰਪਾਦਕ ਜਗਪਾਲ ਸਿੰਘ ਜੀ ਦੇ ਨਾਲ। ਧੰਨਵਾਦ।
ਹੈਲੋ।
ਨਹੀਂ ਨਿਬੇੜਨਾ ਨਾ ਮੈਂ ਕਹਿ ਰਿਹਾ। ਹੈਲੋ।
ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਸਰ, ਪ੍ਰੈਸ ਮੀਡੀਆ ਤੋਂ ਗੱਲ ਕਰ ਰਿਹਾ ਸੀਗਾ।
ਹਾਂਜੀ ਹਾਂਜੀ, ਕਿਹੜੇ ਚੈਨਲ ਤੋਂ ਵੀਰੇ?
ਸਰ, ਮੇਰਾ ਹੈਗਾ ਦਾ ਚਿਰਾਗ ਨਿਊਜ਼ ਅਤੇ ਪੰਜਾਬ ਉੱਤੇ।
ਨੈਸ਼ਨਲ ਚੈਨਲ ਸਾਡਾ ਨੈਸ਼ਨਲ ਚੈਨਲ ਹੈ और best India news national channel.
ਠੀਕ ਹੈ ਵੀਰੇ।
ਹਾਂਜੀ ਸਰ, ਕੀ ਮਾਮਲਾ ਕੀ ਹੈਗਾ ਸਰ?
ਵੀਰੇ, ਮੈਂ ਤੁਹਾਨੂੰ ਇਹ ਕਿ ਇਹਨਾਂ ਨੂੰ ਕਹਿ ਰਿਹਾ ਵਾਂ ਵੀਰੇ, ਤੁਸੀਂ ਬੁੱਧਵਾਰ ਆ ਕੇ ਆਪਾਂ ਬਹਿ ਕੇ ਨਿਬੇੜ ਲੈਂਦੇ ਆ। ਗਿਆਰਾਂ ਵਜੇ ਦਾ ਟਾਈਮ ਦਿੱਤਾ, ਮੈਂ ਉਰੇ ਹੈ ਨੀ ਗਾ। ਇਹ ਹੁਣ ਮੰਨ ਲਈ ਜੇ ਮੈਨੂੰ ਕਿ ਤੁਸੀਂ ਜਾਂ ਮੈਨੂੰ ਦੱਸ ਕੇ ਆਏ ਨੇ, ਜੇ ਤੁਸੀਂ ਦੱਸ ਕੇ ਆਏ ਨੇ, ਟਾਈਮ ਦਿੱਤਾ ਹੁੰਦਾ, ਮੈਂ ਮੁੱਕਰਦਾ ਫੇਰ ਵੀ ਕਹਿਣਾ।
ਸਰ, ਇਹਨਾਂ ਨੇ ਕਿਹਾ ਕਿ ਅਸੀਂ ਫੋਨ ਵੀ ਕੀਤਾ ਸੀ, ਸਾਡੇ ਫੋਨ ਨਹੀਂ ਚੱਕ ਰਹੇ, ਠੀਕ ਹੈ ਜੀ, ਸਾਨੂੰ।
ਵੀਰੇ, ਇੱਕ ਇੱਕ ਮਹੀਨਾ ਪਹਿਲਾਂ ਫੋਨ ਕਰਕੇ ਜਦੋਂ ਵੀਰੇ ਦੇਖੋ, ਇੱਕ ਮਹੀਨਾ ਪਹਿਲਾਂ ਫੋਨ ਕਰਕੇ ਆਪਾਂ ਆਵਾਂਗੇ ਆਫਿਸ, ਬੰਦੇ ਨੂੰ ਵੀਹ ਕੰਮ ਨਿਕਲਿਆ, ਤੁਸੀਂ ਮੈਨੂੰ ਦੱਸ ਕੇ ਆ ਜਾਂਦੇ ਨਾ, ਮੈਂ ਨਾ ਫਿਰ ਜਾਣਾ, ਮੈਂ ਤਾਂ ਨਿਬੇੜ ਦੇਣਾ ਵਾ, ਮੈਂ ਕਿਹੜਾ ਰੱਖਣੇ ਵੀਰੇ ਪੈਸੇ, ਜਿੰਨੇ ਪੈਸੇ ਨੇ ਵਾਪਸ ਕਰ ਦੇਣੇ ਆ। ਜਿਹਨੇ ਕੰਮ ਨਹੀਂ ਕਰਾਉਣਾ ਉਹਨੇ ਪੈਸੇ ਵਾਪਸ ਆ ਵੀਰੇ।
ਜੀ ਬਿਲਕੁਲ ਬਿਲ ਬਿਲਕੁਲ ਸਰ, ਬਿਲਕੁਲ।
ਤੇ ਫਿਰ ਸਾਰੇ ਨਹੀਂ ਨਾ ਵਾਪਸ ਕਰ ਰਹੇ ਤੁਸੀਂ।
ਸਰ, ਸਾਨੂੰ ਗੱਲ ਕਰਨ ਦਿਓ ਜੀ।
ਠੀਕ ਹੈ ਨਾ ਵੀਰੇ, ਆਪਾਂ ਜੇ ਆਪਾਂ ਵੀਰੇ,
ਸਰ, ਕੋਈ ਇੱਕ ਮਿੰਟ ਮੇਰੀ ਸੁਣੋ, ਹੈਲੋ।
ਹਾਂਜੀ।
ਸਰ, ਮੈਂ ਇੱਕੋ ਗੱਲ ਕਰ ਰਿਹਾ, ਅਸੀਂ ਖੜ੍ਹੇ ਸੀਗੇ ਇੱਥੇ, ਪੰਜ ਸੱਤ ਪੱਤਰਕਾਰ ਆਏ ਹੋਏ ਮੇਰੇ ਨਾਲ, ਠੀਕ ਹੈ ਜੀ, ਹੋਰ ਸਾਨੂੰ ਵਰਜਨ ਚਾਹੀਦਾ ਸੀ ਤੁਹਾਡਾ, ਤੁਸੀਂ ਵਰਜਨ ਦੇ ਦੋਗੇ ਜਾਂ ਫੋਨ 'ਤੇ ਦੋਗੇ?
ਹਾਂਜੀ ਹਾਂਜੀ। ਹਾਂਜੀ। ਹੈਲੋ।
ਹੈਲੋ।
ਹੈਲੋ
ਹਾਂਜੀ ਹਾਂਜੀ ਹਾਂਜੀ।
ਮੈਂ ਕਿਹਾ ਸਾਨੂੰ ਵਰਜਨ ਚਾਹੀਦਾ ਸੀਗਾ ਸਰ।
ਯਾਰ ਵੀਰੇ, ਮੈਂ ਤੁਹਾਨੂੰ ਇੰਨੀ ਗੱਲ ਕਹੀ ਜਾ ਰਿਹਾ ਵਾ, ਰਿਕੁਐਸਟ ਹੀ ਸਮਝ ਲਓ ਜਾਂ ਮਿਹਨਤ ਵਾਲੀ ਗੱਲ ਸਮਝ ਲਓ ਤੂੰ।
ਸਰ, ਮੇਰੀ ਮੇਰੀ ਗੱਲ ਨਹੀਂ ਸਮਝੇ ਜਿੰਦਾ।
ਇਹ ਮੈਂ ਤੁਹਾਨੂੰ ਇਹ ਕਹਿ ਰਿਹਾ ਕਿ ਬੁੱਧਵਾਰ ਨੂੰ ਗਿਆਰਾਂ ਵਜੇ ਆ ਜਾਓ, ਆ ਕੇ ਆਪਾਂ ਜਿੱਦਾਂ ਬਹਿ ਕੇ ਨਿਬੇੜ ਲਾਂਗੇ ਵੀਰੇ।
ਸਰ, ਮੇਰੀ ਸੁਣੋ ਜੀ।
ਇਹ 'ਚ ਕਿਹੜਾ ਆਪਾਂ ਮੁੱਕਰਦੇ ਇਹਨਾਂ ਦੀ ਕਿਹੜੇ ਗੱਲ ਤੋਂ, ਜੇ
ਭਾਅ ਜੀ
sir
ਗੱਲ ਉਹ ਹੋਵੇ ਜੇ ਆਪਾਂ ਮੁੱਕਰਦੇ ਪਏ ਹਾਂ।
ਭਾਅ ਜੀ ਸਾਨੂੰ ਨਾ ਕੰਪਨੀ ਤੋਂ ਪਿੱਛੋਂ ਫੋਨ ਆਇਆ ਕਿ ਫਟਾਫਟ ਉੱਥੇ ਪਹੁੰਚੋ, ਬੰਦੇ ਨਾਲ ਇੱਦਾਂ ਹੋ ਰਿਹਾ ਧੱਕਾ, ਠੀਕ ਹੈ ਜੀ।
सर इधर जो है सारे नेशनल चैनल के पत्रकार सारे पहुंचे हुए हैं। AsarNajar जो है वो भी पहुंचे हुए हैं, नेशनल चैनल के पता की है।
ਵੀਰੇ, ਪਹਿਲੀ ਗੱਲ ਤਾਂ ਦੇਖੋ, ਧੱਕਾ ਕਿਸੇ ਨਾਲ ਨਹੀਂ ਕੋਈ ਕਰਦਾ, ਨਾ ਲੋੜ ਤਾਂ ਪੈ ਗਿਆ ਤੱਕ ਕੰਮ ਤੁਸੀਂ ਆਪ ਦੇਖ ਲਓ। ਜੇ ਕੋਈ ਉੱਥੇ ਦੋ ਕੋਈ ਸਿਰਫ ਕੁੜੀਆਂ ਨੇ, ਮੁੰਡਾ ਕੋਈ ਨਹੀਂ। ਇਹਨਾਂ ਨੂੰ ਮੈਂ ਕਹਿੰਦਾ ਵੀਰੇ ਮੈਂ ਆਪ ਆ ਜਾਣਾ, ਮੈਂ ਆ ਕੇ ਤੁਹਾਡੇ ਨਾਲ ਗੱਲ ਕਰੂ, ਬੁੱਧਵਾਰ ਟਾਈਮ ਦੇ ਰਿਹਾ। ਹੁਣ ਇਹ ਬੰਦੇ ਹੁਣ ਆਪ ਨੂੰ ਯਾਰ ਗਲਤ ਕਰੀ ਜਾ ਰਹੇ ਨੇ।
ਸਰ, ਤੁਸੀਂ ਇਸ ਟਾਈਮ ਕਿੱਥੇ ਹੈਗੇ ਹੋ? ਤੁਸੀਂ ਕਿੱਥੇ ਹੋ ਇਸ ਟਾਈਮ ਸਰ?
ਵੀਰੇ ਮੈਂ ਮੋਹਾਲੀ ਦੇ ਨਹੀਂ ਆਇਆ।
ਕੀ ਨਾਮ ਕੀ ਹੈ ਤੁਹਾਡਾ, ਸ਼ੁਭ ਨਾਮ ਕੀ ਹੈ?
ਜਸਵੀਰ ਵੀਰੇ।
ਜਸਵੀਰ। ਜਸਵੀਰ ਜੀ, ਹੁਣ ਤੁਸੀਂ ਦੇਖੋ, ਦੋ ਮਹੀਨੇ ਹੋ ਗਏ ਬੰਦੇ ਨੂੰ, ਦੇਖ ਲਓ ਕਿੱਦਾਂ ਹੋ ਰਿਹਾ, ਠੀਕ ਹੈ ਜੀ। ਬੰਦਾ ਕਿੰਨੀ ਦੂਰੋਂ ਆਇਆ, ਉਸ ਤੋਂ ਬਾਅਦ ਤੁਹਾਡੇ ਬੰਦੇ ਇਹਨਾਂ ਨੂੰ ਫੋਨ 'ਤੇ ਧਮਕੀਆਂ ਦਿੰਦੇ ਪਏ ਨੇ, ਅਸੀਂ ਬੰਦਾ ਮਾਰਦਾ। ਇਹਨਾਂ ਨੇ ਵਿਦ ਮੈਨੂੰ ਰਿਕਾਰਡਿੰਗ ਸੁਣਾਈ ਹੈ ਸਰ।
ਵੀਰੇ ਯਾਰ ਧਮਕੀ ਕਿਸੇ ਨੇ ਨਹੀਂ ਕਿਸੇ ਨੂੰ ਦਿੱਤੀ, ਤੈਨੂੰ ਮੈਂ ਸਿੱਧੀ ਗੱਲ ਦੱਸਦਾ, ਕਿਸੇ ਨੂੰ ਧਮਕੀ ਕੋਈ ਨਹੀਂ ਦੇ ਕੇ ਯਾਰ ਵੀਰੇ, ਆਪਾਂ ਧਮਕੀ ਦੇਣ ਦੀ ਕੀ ਲੋੜ ਆ ਪਹਿਲੇ ਦੱਸ।
ਸਰ, ਮੇਰੀ ਗੱਲ ਨਹੀਂ ਸਮਝੇ। ਜਦੋਂ ਮੈਂ ਵਰਜਨ ਲੈ ਰਿਹਾ ਸੀ, ਇਹਨਾਂ ਨੇ ਮੈਨੂੰ ਵਿਦ ਆਪਣੇ ਫੋਨ ਦੇ ਵਿੱਚੋਂ ਰਿਕਾਰਡਿੰਗ ਕੱਢ ਕੇ ਸੁਣਾਈ ਹੈ ਕਿ ਆਹ ਦੇਖੋ ਜੀ, ਆਹ ਫਰਮ ਤੋਂ ਆਹ ਬੰਦਾ ਮੈਨੂੰ ਇੱਦਾਂ ਧਮਕੀ ਦੇ ਰਿਹਾ। ਉਲਟਾ ਅਸੀਂ ਪੈਸੇ ਲੈਣੇ ਆ, ਉਲਟਾ ਸਾਨੂੰ ਮਾਰਨ ਧਮਕੀਆਂ ਦੇ ਰਹੇ ਨੇ ਕਿ ਤੈਨੂੰ ਮਰਵਾ ਦੇਣਾ, ਤੈਨੂੰ ਇੱਦਾਂ ਵਾ, ਅਸੀਂ ਗੈਂਗਸਟਰ ਰੱਖੇ ਹੋਏ ਆ, ਫਲਾਣਾ ਵਾ। ਸਰ, ਇਹ ਗੱਲ ਤੁਹਾਡੇ ਬੰਦੇ ਨੇ ਕਿਸੇ ਨੇ ਬੋਲੀ ਹੈ?
ਵੀਰੇ ਇਹ ਤਾਂ ਵਾਧੂ ਗੱਲਾਂ, ਦੇਖੋ ਦੇਖੋ ਮੇਰੀ ਗੱਲ, ਇਹ ਤਾਂ ਝੂਠ ਗੱਲਾਂ ਜਿੰਨੀਆਂ ਮਰਜ਼ੀ ਲਾ ਲਓ,
ਜੀ।
ਠੀਕ ਹੈ ਨਾ? ਝੂਠ ਗੱਲਾਂ ਜਿੰਨੀਆਂ ਮਰਜ਼ੀ ਲਾ ਲਓ, ਝੂਠ ਜਿੰਨਾ ਟਾਈਮ ਤੁਹਾਨੂੰ ਮੈਂ ਦਿੰਦਾ ਵਾ, ਤੁਸੀਂ ਅੱਗੇ ਬੁੱਧਵਾਰ ਆ ਜਾਓ। ਜੇ ਇਹਨਾਂ ਨੇ ਮੈਨੂੰ ਕਿਹਾ ਹੁੰਦਾ ਵੀ ਮੈਂ ਆਫਿਸ ਆਉਣਾ ਵਾ, ਤੁਸੀਂ ਇੱਥੇ ਨਾ ਮਿਲਦੇ ਫਿਰ ਤੁਹਾਡੀ ਜੁੱਤੀ ਸਾਡਾ ਸਰ ਹੁੰਦਾ।
ਸਰ, ਚਲੋ ਮੈਂ ਇਹਨਾਂ ਨੂੰ ਕਹਿ ਦਿੰਦਾ ਬੁੱਧਵਾਰ ਦਾ ਟਾਈਮ, ਠੀਕ ਹੈ ਜੀ।
ਹਾਂਜੀ।
ਅਤੇ ਫਿਰ ਜਿਹੜੀ ਇਹਨਾਂ ਦੀ ਪੇਮੈਂਟ ਹੈ, ਫਿਰ ਕਿੰਨੀ ਪੇਮੈਂਟ ਦੋਗੇ? ਪੂਰੀ ਪੇਮੈਂਟ ਦੋਗੇ ਤੁਸੀਂ?
ਵੀਰੇ ਦੇਖੋ, ਬੁੱਧਵਾਰ ਆਪਾਂ ਬਹਿ ਕੇ ਸਾਰਾ ਹੱਲ ਕਰ ਦਾਂਗੇ ਇਹਨਾਂ ਦਾ।
ਸਰ, ਗੱਲ ਤਾਂ ਉਹੀ ਹੋ ਗਈ ਨਾ ਫਿਰ, ਜੇ ਅੱਜ ਹੀ ਨਹੀਂ ਤੁਸੀਂ ਬੈਠ ਕੇ ਗੱਲ ਕਰ ਰਹੇ।
ਵੀਰੇ ਫਿਰ ਹ- ਸਾਰਾ ਦੇਖੋ ਸਾਰਾ ਹੱਲ ਕਰਦਾ, ਬੁੱਧਵਾਰ ਤੋਂ ਵੀਰਵਾਰ ਨਹੀਂ ਹੋਣ ਦਿੰਦੇ।
ਠੀਕ ਹੈ ਜੀ।
ਜੇ ਬੁੱਧਵਾਰ ਨੂੰ ਭਾਜੀ
ਜੇ ਸਰ, ਜੇ ਬੁੱਧਵਾਰ
ਠੀਕ ਹੈ ਵੀਰੇ।
ਆਫਿਸ ਹੀ ਬੰਦ ਹੋ
ਨਾ ਹੋਇਆ ਹੱਲ ਫਿਰ?
ਫੇਰ ਤੁਹਾਡੀ ਜੁੱਤੀ ਸਾਡਾ ਸਰ।
ਚਲੋ ਠੀਕ ਹੈ ਸਰ, thank you ਜੀ।
ਠੀਕ।
ਨਾ ਕੁਛ ਆ ਰਿਹਾ। ਤੁਸੀਂ ਪਹਿਲਾਂ ਤੁਹਾਡੇ ਨਾਲ ਪਿਆਰ ਨਾਲ ਹੀ ਗੱਲ ਕਰ ਰਹੇ ਸੀ, ਜਦੋਂ ਤੁਸੀਂ ਕੋਈ ਰਾਸਤਾ ਨਹੀਂ ਨਾ ਦਿੱਤਾ ਅੱਗੇ।
ਮੇਰੀ ਗੱਲ ਸੁਣ, ਹੁਣ ਮੇਰੀ ਗੱਲ ਸੁਣ, ਜੇ ਤੂੰ ਮੈਨੂੰ ਦੱਸ ਕੇ ਆਇਆ ਨਾ, ਮੈਂ ਤੈਨੂੰ ਆਪ ਮਿਲ ਵੀ ਲੈਂਦਾ। ਜੇ ਹੁਣ ਮੈਂ ਇੱਥੇ ਹੈ ਹੀ ਨਹੀਂ ਤਾਂ ਹੁਣ ਮੈਂ ਕਿੱਦਾਂ ਆ ਜਾਵਾਂ? ਤੂੰ ਟਾਈਮ ਦੇ ਆ ਮੈਂ ਭਰਾਵਾ।
ਵੀਰੇ, ਉਦੋਂ ਉਦੋਂ ਦੇਖ ਤੇਰੇ ਤੂੰ ਪਹਿਲਾਂ ਮੇਰੇ ਤੋਂ ਦਸ ਦਿਨ ਦਾ ਟਾਈਮ ਲਿੱਤਾ, ਤੁਸੀਂ ਕਿਹਾ ਸੱਤਰ ਪਰਸੈਂਟ ਮੇਰਾ ਕੰਮ ਤੁਹਾਡਾ ਹੋਇਆ ਹੋਇਆ, ਤੀਹ ਪਰਸੈਂਟ ਰਹਿ ਗਿਆ, ਤੁਸੀਂ ਦਸ ਦਿਨ ਵੇਟ ਕਰੋ। ਮੈਂ ਤੁਹਾਡੇ ਕਹਿਣ ਤੇ ਦਸ ਦਿਨ ਵੇਟ ਕਰੀ, ਦਸ ਦਿਨ ਤੋਂ ਬਾਅਦ ਵੀਰੇ ਦੱਸ ਕੇ ਕਿਉਂ ਆਵਾਂਗੇ?
ਤੁਸੀਂ ਇਹ ਦੱਸੋ ਮੈਨੂੰ, ਚੰਗੇ ਨਹੀਂ, ਮੈਂ ਤੁਹਾਨੂੰ ਪਹਿਲਾਂ ਦੱਸ ਦਿੰਦਾ।
ਵੀਰ, ਦੋ ਤੋਂ ਤਿੰਨ ਘੰਟੇ ਹੋ ਗਏ ਸਾਨੂੰ, ਠੀਕ ਹੈ, ਪੈਸੇ ਲੈਣ ਅਸੀਂ ਆਏ ਆ, ਠੀਕ ਹੈ, ਅਸੀਂ ਬੈਠੇ ਹਾਂ।
ਵੀਰੇ ਮੈਂ ਤੁਹਾਨੂੰ ਇਹ ਕਹੀ ਜਾ ਰਿਹਾ ਵਾਂ, ਤੈਨੂੰ ਬੁੱਧਵਾਰ ਦਾ ਟਾਈਮ ਦੇ ਰਿਹਾ ਵਾਂ, ਹੁਣ ਤਾਂ ਬੁੱਧਵਾਰ ਨੂੰ ਗਿਆਰਾਂ ਵਜੇ ਆ ਜੀ ਭਰਾ।
ਵੀਰੇ ਵੀਰੇ ਸਾਨੂੰ ਸੌ ਕੰਮ ਨੇ, ਠੀਕ ਹੈ, ਸਾਨੂੰ ਵੀ ਸੌ ਕੰਮ ਨੇ। ਅਸੀਂ ਸਵੇਰ ਦੇ ਉਰੇ ਦੁਪਹਿਰ ਦੇ ਆਏ ਬੈਠੇ ਆ, ਠੀਕ ਹੈ।
ਫੇਰ ਤੁਸੀਂ ਇਹ ਰੌਲਾ ਪਾ ਕੇ ਮਿਲ ਜਾਣਗੇ ਪੈਸੇ, ਮੈਨੂੰ ਇਹ ਦੱਸ ਪਹਿਲਾਂ।
ਯਾਰ, ਰੌਲਾ ਕਿਹੜਾ ਪਾ ਰਹੇ ਆ? ਬੈਠੇ ਆ ਅਸੀਂ। ਰੌਲਾ ਤਾਂ ਤੁਹਾਡਾ ਬੰਦਾ ਸਾਨੂੰ, ਤੁਹਾਡੇ ਬੰਦੇ ਨੇ ਤੁਹਾ- ਨਹੀਂ ਨਹੀਂ ਤੁਹਾਡੇ ਬੰਦੇ ਨੇ ਗਾਲਾਂ ਕਿੰਨੀਆਂ ਕੱਢੀਆਂ?
ਵੀਰੇ ਯਾਰ ਤੁਸੀਂ ਐਂ ਕਰੀ ਜਾਂਦੇ ਕੁੜੀਆਂ ਦੇ ਫੋਨ ਖੋਹ ਲਿਆ, ਮੇਰੀ ਗੱਲ ਸੁਣ, ਕੁੜੀਆਂ ਦੇ ਫੋਨ ਖੋਹ ਰਹੇ, ਕੁਛ ਕਰ ਰਹੇ ਹੋ ਯਾਰ ਤੁਸੀਂ, ਇਹ ਗੱਲ ਚੰਗੀ ਥੋੜਾ।
ਤੁਹਾਡੇ ਬੰਦੇ ਨੇ ਗਾਲਾਂ ਤੁਹਾਨੂੰ ਪਤਾ ਕਿੰਨੀਆਂ ਕੱਢੀਆਂ? ਪਤਾ ਤੁਹਾਨੂੰ? ਤੁ- ਤੁਸੀਂ ਸੀਗੇ, ਕੌਣ ਸੀਗਾ?
ਮੈਂ ਤੁਹਾਨੂੰ ਇਹ ਕਹਿ ਰਿਹਾ ਸੀ ਵੀ ਕੁੜੀ ਦੇ ਫੋਨ ਖੋਹ ਰਹੇ ਨੇ, ਚੰਗੀ ਗੱਲ ਥੋੜਾ ਵੀਰੇ।
ਨਹੀਂ, ਇਹ ਗਾਲਾਂ ਗਾਲਾਂ ਤਾਂ ਕੌਣ ਕੱਢਦਾ ਸੀ? ਤੁਸੀਂ ਕੱਢੀਆਂ ਨੇ? ਕਿਹਨੇ ਕੱਢੀਆਂ? ਇੰਨੀਆਂ ਇੰਨੀਆਂ ਗੰਦੀਆਂ ਗਾਲਾਂ ਯਾਰ, ਕੁੜੀਆਂ ਤੁਹਾਡੇ ਸਟਾਫ ਤੇ ਧਮਕੀਆਂ ਤੁ- ਤੁਸੀਂ ਦੇ ਰਹੇ ਹੋ ਕਿ ਅਸੀਂ ਐਂ ਕਰ ਦਾਂਗੇ, ਉਹ ਕਰ ਦਾਂਗੇ, ਆ ਕੇ ਤੁਸੀਂ ਰਾਜੀ ਨਹੀਂ ਹੈਗੇ।
ਦੇਖ ਵੀਰੇ, ਪਹਿਲਾਂ ਨੂੰ ਗਲਤ ਤਾਂ ਤੁਸੀਂ ਬੋਲੇ ਹੋ। ਵੀਰੇ ਮੇਰੀ ਗੱਲ ਸੁਣ,
ਯਾਰ, ਫੋਨ ਤੇ ਤਾਂ
ਹਾਂ
ਮੇਰੀ ਗੱਲ ਸੁਣ, ਗਲਤ ਤੂੰ ਹੀ ਬੋਲਿਆ ਪਹਿਲਾਂ, ਤੁਸੀਂ ਬੋਲਿਆ ਗੱਲ
ਤੁਸੀਂ ਗੱਲ ਕਰਾਉਂਦੇ ਜੀ,
ਕੀ ਬੋਲਿਆ? ਦਿਖਾ ਦਿਓ ਕੀ ਬੋਲਿਆ ਗਲਤ, ਬੋਲੋ, ਦੱਸੋ।
ਠੀਕ ਹੈ ਨਾ? ਤੇ ਫਿਰ ਤੇਰੇ ਨਹੀਂ ਰਹੂ, ਤੁਸੀਂ ਕਿਹਾ ਨੀ ਮੁੰਡੇ ਨੂੰ ਤੇਰੇ ਪਿਓ ਦੇ ਨੌਕਰ ਰਹੋ ਨਾ, ਗੱਲ ਕਹੀ ਕਿ ਨਹੀਂ ਕਹੀ?
ਹੁਣ ਉਹ ਗਾਲਾਂ ਕਿਵੇਂ ਕੱਢਦਾ ਸੀਗਾ, ਤੁਸੀਂ ਦੇਖਿਆ ਕਿ ਨਹੀਂ? ਗਾਲਾਂ ਕਿੰਨੀਆਂ ਕੱਢੀਆਂ?
ਪਹਿਲ ਤੁਸੀਂ ਕੀਤੀ, ਪਹਿਲ ਤਾਂ ਤੁਸੀਂ ਇਹ ਗੱਲ ਕਹੀ ਕਿ ਨਹੀਂ ਕਹੀ ਹੈਗੀ?
ਨਾ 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 ਵੀਰ, ਪਹਿਲ ਕੋਈ ਨਹੀਂ ਕੀਤੀ ਹੈਗੀ, ਠੀਕ ਹੈ। ਆ ਕੇ ਮੇਰੀ ਗੱਲ ਸੁਣੋ, ਬੈਠੇ ਆ ਉਰੀ ਬੈਠੇ ਆ, ਆ ਜਾਓ ਹੁਣ, ਆ ਜਾਓ, ਨਹੀਂ ਆਉਣਾ ਹੈਗਾ, ਉਰੀ ਬੈਠੇ ਆ ਅਸੀਂ ਤਾਂ, ਠੀਕ ਹੈ। ਛੇ ਵਜੇ ਆ ਜਾਓ, ਸੱਤ ਵਜੇ ਆ ਜਾਓ, ਅੱਠ ਵਜੇ ਆ ਜਾਓ, ਕੱਲ੍ਹ ਆ ਜਾਓ, ਪਰਸੋਂ ਆ ਜਾਓ।
ਦੇਖ ਭਰਾ ਯਾਰ, ਬੁੱਧਵਾਰ ਤੱਕ ਮੇਰੀ ਗੱਲ ਸੁਣ ਲੈ, ਬੁੱਧਵਾਰ ਤੱਕ ਕੋਈ ਕੰਮ ਨਹੀਂ ਹੋਣਾ।
ਅੱਛਾ,
ਬੁੱਧਵਾਰ ਨੂੰ ਤੂੰ ਆਪਣਾ ਗਿਆਰਾਂ ਵਜੇ ਆ ਜੀ, ਬੇਫਿਕਰ ਹੋ ਕੇ ਤੇਰਾ ਕੰਮ ਹੋ ਜਾਊਗਾ।
ਕੀ ਕੰਮ ਹੋ ਜਾਊਗਾ? ਸਾਨੂੰ ਰਿਫੰਡ ਚਾਹੀਦਾ ਸਾਰਾ ਆਪਣਾ ਜਿੰਨਾ ਬਣਦਾ।
ਤੈਨੂੰ ਵੀਰੇ ਮਿਲ ਜੂਗਾ, ਮੇਰੀ ਗੱਲ ਸੁਣ, ਮਿਲ ਜੂਗਾ। ਮੈਂ ਇਹ ਨਹੀਂ ਕਹਿੰਦਾ ਕਿ ਨਹੀਂ ਮਿਲਣਾ, ਬੰਦੇ ਨੂੰ ਮੈਂ ਨਹੀਂ ਕਹਿੰਦਾ ਨਹੀਂ ਦੇਣਾ।
ਨਾ ਨਾ ਵੀਰ, ਬੁੱਧਵਾਰ ਦਾ ਸਾਡੇ ਕੋਲ ਟਾਈਮ ਨਹੀਂ ਹੈਗਾ, ਬੁੱਧਵਾਰ ਦਾ ਨਹੀਂ ਟਾਈਮ ਹੈਗਾ ਸਮਾਂ ਸਾਡੇ ਕੋਲ। ਮੀਡੀਆ ਆਇਆ ਹੋਇਆ, ਠੀਕ ਹੈ, ਸਾਰੀਆਂ ਤੁਹਾਡੀਆਂ ਬਾਈਟਾਂ ਬਣਾ ਲਈਆਂ, ਸਾਰਾ ਕੁਝ ਹੋ ਗਿਆ।
ਮੀਡੀਆ ਕੀ ਕਰ ਲੂਗੀ ਵੀਰੇ? ਮੀਡੀਆ ਕੀ ਕਰ ਲੂਗੀ ਫਿਰ? ਮੀਡੀਆ ਕੀ ਕਿੱਦਾਂ ਕਰ ਲੂ?
ਅੱਛਾ, ਮੀਡੀਆ ਮੀਡੀਆ ਕੀ ਕਰ ਲੂਗੀ? ਮੀਡੀਆ ਦੀ ਤੁਹਾਨੂੰ ਪਾਵਰ ਦਾ ਪਤਾ ਨਹੀਂ?
ਹਾਂ ਹਾਂ, ਨਹੀਂ ਮੈਨੂੰ ਨਹੀਂ ਵੀਰੇ ਪਤਾ, ਤੁਹਾਨੂੰ ਪਤਾ ਨਾ ਪਾਪਾ, ਤੁਸੀਂ ਵੀ ਹਰਕਤਾਂ ਕਰਦੇ ਹੋ, ਤੁਹਾਨੂੰ ਪਤਾ ਨਾ।
ਮੀਡੀਆ ਕੀ ਕਰ ਲੂਗੀ? ਅੱਛਾ ਅੱਛਾ, ਮੀਡੀਆ ਦਾ ਤੁਹਾਨੂੰ ਪਾਵਰ, ਅੱਛਾ ਅੱਛਾ, ਇਹ ਅੱਛਾ ਤੁਹਾਨੂੰ ਪਤਾ ਹੀ ਨਹੀਂ, ਚੌਥਾ ਪਿੱਲਰ ਕਹਿੰਦੇ ਆ ਮੀਡੀਆ ਨੂੰ, ਪਤਾ ਹੀ ਨਹੀਂ।
ਹਾਂ, ਮੈਂ ਤਦੇ ਕਿਹਾ ਨਾ ਫਿਰ ਤੁਸੀਂ ਤੁਸੀਂ ਜਿਹੜੀ ਹਰਕਤ ਤੁਸੀਂ ਕਰ ਰਹੇ ਹੋ ਕੁੜੀਆਂ ਦੇ ਫੋਨ ਖੋਲੇ, ਜ਼ਬਰਦਸਤੀ ਕਰ ਰਹੇ, ਗੱਲ ਸਹੀ ਹੈ
ਅੱਛਾ ਅੱਛਾ, ਹਰਕਤਾਂ ਅਸੀਂ ਕਰ ਰਹੇ ਹਾਂ। ਅੱਛਾ, ਚਾਰ ਲੱਖ ਸਵਾ ਚਾਰ ਲੱਖ ਸਾਡਾ ਠੱਗੀ ਬੈਠੇ ਹੋ ਤੁਸੀਂ, ਠੀਕ ਹੈ, ਉੱਤੋਂ ਕੱਢਦੇ ਹੋ ਗਾਲਾਂ ਗੰਦੀਆਂ ਗੰਦੀਆਂ, ਹੈਂ, ਗੰਦੀਆਂ
ਵੀਰੇ? ਠੱਗੀ ਕਰਕੇ ਆਪਦਾ ਕੰਮ ਕੀਤੇ ਤਾਂ ਲਿੱਤੇ, ਫ੍ਰੀ ਨਹੀਂ ਲਿੱਤੇ ਸੀਗੇ। ਮੈਂ ਤੇਰੇ ਕਿਹਾ
ਫਰੀ ਤਾਂ ਸਾਨੂੰ ਨਹੀਂ, ਸਾਨੂੰ ਕਿਹੜਾ ਵੀਜ਼ਾ ਦਿੱਤਾ ਹੈ?
ਗੰਦੀਆਂ ਕੱਢਦੇ ਹੋ ਉੱਤੋਂ ਤੁਸੀਂ ਗਾਲਾਂ।
ਸਾਨੂੰ ਜਾਂ ਤਾਂ ਹੋਵੇ ਵੀਜ਼ਾ ਤੁਸੀਂ ਲਾਰੇ ਲਾਏ ਨੇ ਸਿਰਫ। ਤੁਹਾਡੀ ਮੇਲ ਆਈਡੀ ਆਂਦੀ ਹੈ, ਅੱਜ ਆਂਦੀ ਹੈ ਮੇਲ ਆਈਡੀ, ਕੱਲ ਪਹੁੰਚੂਗੀ, ਤੁਹਾਡੀ ਮੇਲ ਆਈਡੀ ਨਹੀਂ ਆਈ।
ਦੇਖ ਭਰਾ, ਲੁਧਿਆਣਾ ਵਾ, ਉੱਥੇ ਜਾ ਕੇ ਤੂੰ ਮੁੰਡੇ ਲੈ ਕੇ ਬਦਮਾਸ਼ੀ ਕਰਦਾ ਨਾ, ਇਹ ਕੰਮ ਨਤੀਜੇ ਮਾੜੇ ਇਹ ਚੀਜ਼ ਦੇ।
ਵੀਰੇ, ਬਦਮਾਸ਼ੀ ਕੋਈ ਨਹੀਂ ਕਰ ਰਿਹਾ, ਇੰਨੇ ਦਿਨ ਤੋਂ, ਦੋ ਮਹੀਨੇ ਤੋਂ ਤੁਹਾਡੇ ਨਾਲ ਪਿਆਰ ਨਾਲ ਹੀ ਗੱਲ ਕਰ ਰਹੇ ਸੀ ਤੁਸੀਂ।
ਨਤੀਜੇ ਮਾੜੇ ਕੀ ਹੈ? ਮਾਰ ਦੇਂਗਾ ਭਾਈ ਤੂੰ ਸਾਨੂੰ? ਮਾਰ ਦੇ, ਤਿਆਰ ਆ ਅਸੀਂ ਤਾਂ, ਵੈਸੇ ਵੀ ਮਰੇ ਪਏ ਆ, ਪੈਸੇ ਸਾਡੇ ਮਾਰ ਦੇ ਭਰਾਵਾ।
ਯਾਰ ਤੁਸੀਂ ਮਾਰਨ ਆਏ ਹੋ, ਤੁਸੀਂ ਮੁੰਡੇ ਲੈ ਕੇ ਤੁਸੀਂ ਮਾਰਨ ਆਏ
ਤੂੰ ਲੈ ਆ ਬੰਦੇ, ਲੈ ਆ, ਸਾਨੂੰ ਮਾਰ ਦੇ ਭਰਾਵਾ, ਉਰੀ ਮਾਰ ਦੇ, ਅਸੀਂ ਕੋ ਖਾ ਲੈਂਦੇ ਆ, ਠੀਕ ਹੈ, ਅਸੀਂ ਕੋ ਖਾ ਕੇ ਪਹਿਲਾਂ ਹੀ ਮਰ ਜਾਂਦੇ ਆ, ਤੂੰ ਕਾਹਨੂੰ ਮਾਰਨਾ?
ਹੋ, ਤੁਸੀਂ ਮਾਰਨ ਆਏ ਹੋ, ਤੁਸੀਂ ਤੁਸੀਂ ਮਾਰਨ ਆਏ। ਮੈਂ ਦੇਖੋ ਬੁੱਧਵਾਰ ਵੀਰੇ ਆ ਰਹੇ, ਤੁਸੀਂ ਕੋਈ ਮਾਰਨ ਆਏ ਹੋ, ਅਸੀਂ
ਅਸੀਂ ਪਹਿਲਾਂ ਹੀ ਮਰ ਜਾਂਦੇ ਆ। ਤੂੰ ਦੱਸ, ਗੋਲੀ ਅਸੀਂ ਖਾ ਲੈਂਦੇ ਆ, ਲੈ ਇੱਥੋਂ ਹੀ ਮਾ ਖਾ ਲੈਂਦੇ ਆ ਅਸੀਂ।
ਕਰਦੇ ਤਾਂ ਹੈ ਨਹੀਂ। ਮੇਰੀ ਗੱਲ ਸੁਣ,
ਨਾ ਨਾ, ਤੈਨੂੰ ਪਤਾ ਲੱਗ ਜੂਗਾ ਫਿਰ, ਅਸੀਂ ਉਹ ਗੋਲੀ ਖਾ ਲੈਂਦੇ ਆ ਭਾਈ, ਠੀਕ ਹੈ। ਤੂੰ ਤਾਂ ਬਾਅਦ ਚ ਮਾਰੀ, ਸਾਨੂੰ ਧਮਕੀਆਂ ਦੇ ਰਿਹਾ ਮਾਰਨ ਦੀਆਂ, ਠੀਕ ਹੈ। ਅਸੀਂ ਆਪ ਹੀ ਕੋ ਖਾ ਕੇ ਮਰ ਜਾਂਦੇ ਆ ਤੇਰਾ ਨਾਂ ਲੈ ਕੇ, ਕੋਈ ਚੱਕਰ ਨਹੀਂ।
ਦੇਖ ਭਰਾ, ਜੇ ਤੈਨੂੰ ਮੈਂ ਪੈਸੇ ਤੋਂ ਮੁੱਕਰਿਆ ਤਾਂ ਕਹੋ, ਠੀਕ ਹੈ? ਮੈਂ ਤੁਹਾਨੂੰ ਮੈਂ ਕਿਹਾ ਗਿਆਰਾਂ ਵਜੇ ਆ ਜਿਓ
ਪੈਸੇ ਦੇ ਦੇ ਭਰਾਵਾ, ਆ ਕੇ ਅਕਾਊਂਟ 'ਚ ਪਾ ਦੇ। ਬ੍ਰਦਰ, ਤੂੰ ਆਪ ਹੀ ਨਾ ਅਕਾਊਂਟ 'ਚ ਪਾ ਦੇ, ਹੋਰ ਦੱਸ।
ਵੀਰ ਮੇਰੇ, ਬੁੱਧਵਾਰ ਨੂੰ ਆਪਦਾ ਗਿਆਰਾਂ ਵਜੇ ਆ ਕੇ ਜਿੱਦਾਂ ਮਰਜ਼ੀ।
वीडियो बनाना पहले।
ਆ ਮੇਰੇ ਵੀਰ ਨਾਲ ਆਏ ਸੀਗੇ ਅਸੀਂ, ਆਪਣੇ ਖੰਨੇ ਤੋਂ ਹੈ ਮੇਰਾ ਵੀਰ, ਤੇ ਲੁਧਿਆਣੇ ਅਸੀਂ ਚੀਮਾ ਚੌਂਕ ਦੇ ਵਿੱਚ ਆਏ ਆ, ਜੇ ਐਂਡ ਕੇ ਬੈਂਕ ਦੇ ਉੱਤੇ ਆ, ਆਰ ਕੇ ਰੋਡ ਦੇ ਉੱਤੇ, ਇਮੀਗ੍ਰੇਸ਼ਨ ਨੋਵਾ ਇੰਟਰਪ੍ਰਾਈਜ਼ਸ। ਅਸੀਂ ਅੰਦਰ ਗਏ, ਅਸੀਂ ਕਿਹਾ ਭਾਈ ਸਾਨੂੰ ਕੋਈ ਆਥੋਰਾਈਜ਼ਡ ਪਰਸਨ ਮਿਲਾ ਦਿਓ ਇਹਨਾਂ ਦਾ। ਕੁੜੀ ਸੀ ਰਿਸੈਪਸ਼ਨ ਵਾਲੀ, ਉਹ ਕਹਿੰਦੇ ਕੋਈ ਨਹੀਂ ਹੈਗਾ ਜੀ, ਇੱਥੋਂ ਜਾਓ ਤੁਸੀਂ, ਕੋਈ ਨਹੀਂ ਹੈਗਾ ਉਰੇ, ਫੇਰ ਆਈਓ, ਤੁਸੀਂ ਟਾਈਮ ਲੈ ਕੇ ਨਹੀਂ ਆਏ।
ਕੀ ਕੀ ਮਾਮਲਾ ਹੋਇਆ ਸੀ?
ਮਾਮਲਾ ਇਹ ਹੈ ਜੀ, ਇਹ ਮੇਰੇ ਵੀਰ ਨੇ ਪੈਸੇ ਫਸਾਏ ਹੋਏ ਆ ਉਰੇ ਚਾਰ ਲੱਖ ਬਾਰਾਂ ਹਜ਼ਾਰ ਰੁਪਇਆ। ਇਹਨੂੰ ਸਾਰੇ ਫੇਕ ਡਾਕੂਮੈਂਟ ਸਕੈਨ ਕਰਕੇ ਆਪਣੇ ਨੈੱਟ ਤੋਂ ਕੱਢ ਕੇ ਫੇਕ ਡਾਕੂਮੈਂਟ ਦਿਖਾਈ ਜਾਂਦੇ ਆ। ਜਦ ਇਹਨੇ ਕਿਹਾ ਮੇਰਾ ਕੋਈ ਹੱਲ ਨਹੀਂ ਹੋ ਰਿਹਾ, ਮੇਰੇ ਪੈਸੇ ਵਾਪਸ ਕਰੋ, ਫਿਰ ਕਹਿੰਦੇ ਜੀ ਬਸ ਤੁਹਾਡਾ ਤਾਂ ਦੋ ਲੱਖ ਸੱਤਰ ਹਜ਼ਾਰ ਕਟਿਆ ਗਿਆ, ਤੁਹਾਨੂੰ ਤਾਂ ਅਸੀਂ ਇੰਨੇ ਕੀ ਦੇਵਾਂਗੇ ਜਿੰਨੇ ਰਹਿੰਦ ਖੂੰਹਦ ਬਚੀ ਹੈ।
ये दो लाख सत्तर हजार किस चीज का कटा गया?
ਕੋਈ ਵੀ ਨਹੀਂ ਦੱਸ ਰਹੇ ਜੀ, ਕੋਈ ਡਾਕੂਮੈਂਟ ਨਹੀਂ ਦਿਖਾ ਰਹੇ ਕੋਈ। ਤੁਸੀਂ ਲਾ ਲਓ ਬੰਦਾ ਇਹਨਾਂ ਦਾ ਮੂਹਰੇ ਹੀ ਨਹੀਂ ਆ ਰਿਹਾ।
ਜਦੋਂ ਜਦੋਂ ਇਹ ਕਹਿ ਰਹੇ ਨੇ ਸਾਡੇ ਕੰਟਰੈਕਟਰ ਚੇਂਜ ਹੋ ਗਏ।
ਤੇ ਬੰਦਾ ਇਹ ਮੇਰੀ ਗੱਲ ਸੁਣੋ, ਕਹਿੰਦੇ ਅਸੀਂ, ਮੈਂ ਇਹਨੂੰ ਕਿਹਾ ਭਾਈ ਆ ਜਾ, ਅਸੀਂ ਤੈਨੂੰ ਸ਼ਾਮ ਤੱਕ ਉਡੀਕ ਲੈਂਦੇ ਆ, ਕੱਲ੍ਹ ਨੂੰ ਆ ਜਾ, ਕਦ ਆਏਗਾ? ਕਹਿੰਦਾ ਅਸੀਂ ਬੁੱਧਵਾਰ ਨੂੰ ਆਵਾਂਗੇ। ਓਏ ਕੌਣ ਹੈ ਤੂੰ? ਗਾਲਾਂ ਕੱਢਦੇ ਆ ਗੰਦੀਆਂ ਗੰਦੀਆਂ, ਮੈਂ ਇਹ ਤੇ ਦੱਸ ਨਹੀਂ ਸਕਦਾ ਹੈਗਾ, ਇੰਨੀਆਂ ਇਹਨਾਂ ਨੇ ਗੰਦੀਆਂ ਗਾਲਾਂ ਕੱਢੀਆਂ। ਕਹਿੰਦੇ ਜਾਣਦਾ ਕੌਣ ਹੈ ਅਸੀਂ? ਕਹਿੰਦਾ ਗੈਂਗਸਟਰਾਂ ਤੋਂ, ਕਹਿੰਦਾ ਤੈਨੂੰ ਇੱਕ ਫੋਨ ਆਊਗਾ, ਕਹਿੰਦਾ ਦੇਖ ਲਈ ਫਿਰ ਤੇਰੇ ਧਰਤੀ ਥੱਲੇ ਜ਼ਮੀਨ ਨਿਕਲਦੀ। ਕਹਿੰਦਾ ਸਾਡਾ ਪ੍ਰਸ਼ਾਸਨ ਨੂੰ ਇਹੀ ਮੰਗ ਕਰਦੇ ਆ ਜੀ, ਸਰੇਆਮ ਗੁੰਡਾਗਰਦੀ ਹੈ, ਪੈਸੇ ਦੇ ਕੇ ਸਰੇਆਮ
प्रशासन प्रशासन से की मांग करना चाहिए?
ਸਰ, ਜਿਹੜਾ ਜਿਹੜਾ ਇਹ ਵੀਜ਼ਾ ਲਵਾਇਆ ਸੀ, ਕਿਸ ਚੀਜ਼ ਦਾ ਲਵਾਇਆ ਸੀ?
ਗੁੰਡਾਗਰਦੀ ਕਰਨ ਲੱਗੇ ਹੋਏ ਆ। ਇਹ ਨਿਊਜ਼ੀਲੈਂਡ ਦਾ ਵਰਕ ਪਰਮਿਟ ਸੀਗਾ ਜੀ, ਕੋਈ ਇਹਨਾਂ ਕੋਲ ਕੁਝ ਵੀ ਨਹੀਂ ਹੈਗਾ, ਸਭ ਫੇਕ ਡਾਕੂਮੈਂਟ ਨੇ, ਪੈਸੇ ਵਾਪਸ ਨਹੀਂ ਕਰ ਰਹੇ।
ਅੱਛਾ ਜੀ। ਸਰ, ਇਹਨਾਂ ਨੂੰ ਰੈਫਰੈਂਸ ਕਿੱਦਾਂ ਮਿਲਿਆ ਇਹ- ਇਹਨਾਂ ਦਾ?
ਇਹਨਾਂ ਨੇ ਐਡ ਦੇਖੀ ਸੀਗੀ ਇੰਸਟਾਗ੍ਰਾਮ ਇੰਸਟਾਗ੍ਰਾਮ ਤੋਂ ਇਹਨਾਂ ਨੇ ਐਡ ਪਾਈ ਹੋਈ ਸੀਗੀ, ਉੱਥੋਂ ਚੱਕ ਕੇ ਇਹਨੇ ਕੰਟੈਕਟ ਕੀਤਾ।
ਇੰਸਟਾਗ੍ਰਾਮ ਤੋਂ ਇਹਨਾਂ ਦੀ ਐਡ ਸੀ।
ਇਹਨੂੰ ਲੱਗਿਆ ਚਲੋ ਪਹਿਲਾਂ ਪਹਿਲਾਂ ਤੁਹਾਨੂੰ ਪਤਾ ਹੀ ਆ ਪੈਸੇ ਕਢਾਉਣੇ ਹੁੰਦੇ ਆ, ਇਹ ਕੀ ਸ਼ਕਲਾਂ ਬਣਾ ਲੈਂਦੇ ਆ। ਇਹਨੇ ਵਿਚਾਰੇ ਨੇ ਮਾਤੜ ਬੰਦਾ ਜੀ, ਇੰਨਾ ਕੰਮਕਾਰ 'ਚ ਵੀ ਉਹ ਹੈ, ਤੇ ਹੁਣ ਪੈਸੇ ਫਸਾ ਕੇ ਬਹਿ ਗਏ। ਹੁਣ ਅਸੀਂ ਸੀਪੀ ਸਾਹਿਬ ਕੋਲ ਜਾ ਰਹੇ ਹਾਂ, ਸੀਪੀ ਸਾਹਿਬ ਕੋਲ ਲੁਧਿਆਣੇ ਮਾਨਯੋਗ ਸੀਪੀ ਸਾਹਿਬ ਕੋਲ ਜਾ ਕੇ ਦਰਖਾਸਤ ਦੇ ਰਹੇ ਹਾਂ। ਅਸੀਂ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਵੇ। WhatsApp number ਚਲਾ ਰਹੇ ਨੇ ਜੀ, ਇਹਨਾਂ ਦਾ ਕੋਈ ਮੇਨ ਨੰਬਰ ਨਹੀਂ ਚੱਲਦਾ। ਤੁਸੀਂ ਦੇਖੋ WhatsApp number ਤੋਂ ਗਾਲਾਂ, ਧਮਕੀਆਂ, ਪਤਾ ਨਹੀਂ ਕੀ ਕੁਛ ਕਰਨ ਲੱਗੇ ਹੋਏ ਨੇ। ਨੋਵਾ ਇੰਟਰਪ੍ਰਾਈਜ਼ ਦਾ ਨਾਮ ਹੈ ਜੀ ਇਹਨਾਂ ਦਾ, ਚੀਮਾ ਚੌਂਕ ਲੁਧਿਆਣੇ ਤੋਂ।
ਹਾਂਜੀ ਸਰ, ਕੀ ਨਾਮ ਹੈਗਾ ਤੁਹਾਡਾ ਤੇ ਕਿੱਥੇ ਦੇ ਰਹਿਣ ਵਾਲੇ ਹੋ?
ਸੁਖਚੈਨ ਮਸੀਹ ਹੈ ਜੀ, ਮੰਡੀ ਗੋਬਿੰਦਗੜ੍ਹ ਤੋਂ।
ਜੀ।
ਇਹ ਨੋਵਾ ਇੰਟਰਪ੍ਰਾਈਜ਼ ਕੋਲ ਨਾ ਅਸੀਂ ਹਸਬੈਂਡ ਤੇ ਵਾਈਫ ਨੇ ਫਾਈਲ ਲਾਈ ਸੀ, ਠੀਕ ਹੈ ਜੀ, ਤੇ ਇਹਨਾਂ ਨੇ ਬਾਰਾਂ ਲੱਖ ਰੁਪਇਆ ਸਾਡੇ ਤੋਂ ਮੰਗਿਆ ਸੀ, ਜਿਹਦੇ ਚੋਂ ਕਹਿੰਦੇ ਸੀ ਤੁਸੀਂ ਅੱਠ ਲੱਖ ਇੱਥੇ ਦੇਣਾ ਹੈ ਤੇ ਚਾਰ ਲੱਖ ਤੁਸੀਂ ਉੱਥੇ ਸੈਲਰੀ ਚੋਂ ਕਟਵਾਉਣਾ ਹੈ।
ਜੀ।
ਠੀਕ ਹੈ ਜੀ। ਉਸ ਤੋਂ ਬਾਅਦ ਅਸੀਂ ਮੈਂ ਆਪਣੀ ਵਾਈਫ ਦਾ ਵੀਜ਼ਾ ਚੱਕਿਆ ਤੇ ਇਹਨਾਂ ਨੂੰ ਮੈਂ ਚਾਰ ਲੱਖ ਰੁਪਇਆ ਦਿੱਤਾ, ਤੇ ਚਾਰ ਲੱਖ ਤੋਂ ਬਾਅਦ ਇਹ ਕਹਿੰਦੇ ਤੁਹਾਡੀ ਮੇਲ ਆਈਡੀ ਆਊਗੀ ਤੇ ਮੇਲ ਆਈਡੀ ਦੇ ਵਿੱਚ ਤੁਹਾਨੂੰ ਸਾਰੇ ਡਾਕੂਮੈਂਟ ਪ੍ਰੋਵਾਈਡ ਕਰੇ ਜਾਣਗੇ, ਠੀਕ ਹੈ। ਤੇ ਇਹਨਾਂ ਦੀ ਨਾ ਤਾਂ ਮੇਲ ਆਈਡੀ ਆਈ ਤੇ ਨਾ ਉੱਪਰੋਂ ਇਹਨਾਂ ਦੇ ਸਾਨੂੰ ਲਾਰੇ ਤੇ ਲਾਰੇ, ਲਾਰੇ ਤੇ ਲਾਰੇ ਲਾਉਂਦੇ ਰਹੇ। ਤੇ ਜਦੋਂ ਵੀ ਇਹਨਾਂ ਦੇ ਆਫਿਸ ਆਉਂਦੇ ਆ, ਸਾਨੂੰ ਬਿਠਾ ਕੇ, ਸਾਰਾ ਦਿਨ ਬਿਠਾ ਕੇ ਵਾਪਸ ਮੋੜ ਦਿੰਦੇ ਨੇ ਵੀ ਗਿਆਰਾਂ ਵਜੇ ਮੇਲ ਆਈਡੀ ਆਊਗੀ, ਪੰਜ ਵਜੇ ਮੇਲ ਆਈਡੀ ਆਊਗੀ। ਇਹਨਾਂ ਦੀ ਮੇਲ ਆਈਡੀ ਨਹੀਂ ਪਹੁੰਚਦੀ। ਬਾਅਦ ਚ ਅਸੀਂ ਕਹਿੰਦੇ ਆ ਕਿ ਫਿਰ ਸਾਨੂੰ ਇਹ ਫੋਰਸ ਕਰਦੇ ਨੇ, ਕਹਿੰਦੇ ਤੁਸੀਂ ਐਂ ਕਰ ਲਓ ਕਿ ਤੁਸੀਂ ਆਪਣੀ ਫਾਈਲ ਕੈਂਸਲ ਕਰਾ ਲਓ ਵੀ ਸਾਡੇ ਕੰਟਰੈਕਟ ਚੇਂਜ ਹੋ ਗਏ ਨੇ।
ਤੇ ਤੁਸੀਂ ਆਪਣੀ ਨਾ ਰਿਫੰਡ ਲੈ ਲਓ ਸਾਰੇ ਪੈਸੇ। ਤਾਂ ਇਹਨਾਂ ਨੇ ਫਾਈਲ ਕੈਂਸਲ ਕਰਾਉਣ ਤੋਂ ਬਾਅਦ ਇਹਨਾਂ ਨੇ ਸਾਨੂੰ ਕਿਹਾ ਵੀ ਤੁਹਾਡਾ ਰਿਫੰਡ ਸਿਰਫ ਇੱਕ ਲੱਖ ਤੀਹ ਹੋਇਆ ਤੇ ਦੋ ਲੱਖ ਸੱਤਰ ਤੁਹਾਡਾ ਕੱਟਿਆ ਗਿਆ। ਤਾਂ ਅਸੀਂ ਪੁੱਛਦੇ ਵੀ ਕਿਸ ਚੀਜ਼ ਦਾ ਕੱਟਿਆ ਗਿਆ, ਤਾਂ ਕਹਿੰਦੇ ਨੇ ਕਹਿੰਦੇ ਜੀ ਸਾਡੇ ਕੰਟਰੈਕਟਰ ਦਾ ਖਰਚਾ ਪੈ ਗਿਆ ਤੇ ਸਾਡੇ ਫਾਈਲਾਂ ਦਾ ਖਰਚਾ ਪੈ ਗਿਆ। ਤੇ ਹੁਣ ਜੇ ਸਾਨੂੰ ਫੇਰ ਇਹ ਲਾਰੇ ਦੇ ਲਾਰੇ, ਤੇ ਉੱਪਰੋਂ ਜਦੋਂ ਅਸੀਂ ਇਹਨੂੰ ਫੋਨ ਕਰਦੇ ਹਾਂ ਤਾਂ ਇਹ ਗਾਲਾਂ ਕੱਢਦੇ ਨੇ ਉੱਪਰੋਂ। ਠੀਕ ਹੈ ਜੀ, ਸਾਰੇ ਮੇਰੇ ਮੇਰੇ ਫੈਮਿਲੀ ਮੈਂਬਰ ਗਏ ਆਏ ਨੇ ਹੋਏ ਨੇ ਨਾਲ, ਉਹਨਾਂ ਨੂੰ ਇਹ ਫੋਨ ਤੇ ਗਾਲਾਂ ਕੱਢਦੇ ਨੇ, ਧਮਕੀਆਂ ਦਿੰਦੇ ਨੇ, ਕਹਿੰਦੇ ਸਾਡੇ ਕੋਲ ਗੈਂਗਸਟਰ ਹੈਗੇ ਨੇ, ਅਸੀਂ ਤੋਂ ਸਿਰ ਪਾੜ ਦਾਂਗੇ, ਫਲਾਣਾ ਕਰ ਦਾਂਗੇ, ਇਹ ਕਰ ਦਾਂਗੇ।
ਸਰ, ਤੁਹਾਡੇ ਨਾਲ ਕਿੰਨੇ ਨਾਲ ਗੱਲ ਹੋਈ ਸੀ?
ਤੇ ਆਫਿਸ ਦੇ ਵਿੱਚ ਕੋਈ ਵੀ ਨਹੀਂ ਆ ਰਿਹਾ ਹੈਗਾ। ਇਹਨਾਂ ਨੇ ਆਪਣਾ ਸਟਾਫ ਰੱਖਿਆ, ਲੇਡੀਜ਼ ਮੂਹਰੇ ਕਰੀਆਂ ਹੋਈਆਂ ਨੇ, ਆਪ ਇਹਨਾਂ ਦਾ ਕੋਈ ਵੀ ਨਹੀਂ ਬੰਦਾ ਆ ਰਿਹਾ ਹੈਗਾ ਜੀ।
ਸਰ, ਜਿੰਦੇ ਨਾਲ ਤੁਹਾਡੀ ਗੱਲ ਹੋਈ ਹੈ, ਕੀ ਨਾਮ ਕੀ ਉਹਨਾਂ ਦਾ?
ਇੱਕ ਤਾਂ ਨਾਮ ਹਰਜਿੰਦਰ ਹੈ ਜੀ, ਠੀਕ ਹੈ ਜੀ। ਇੱਕ ਇਹਨਾਂ ਦਾ ਨਾਮ ਹੈਗਾ ਰਾਜਵੀਰ ਤੇ ਜਸਵੀਰ, ਰਵੀ। ਆਪਣੇ ਨਾਮ ਬਦਲ ਬਦਲ ਕੇ ਦੱਸਦੇ ਨਹੀਂ, ਇਹਨਾਂ ਦਾ ਨਾਮ ਪਤਾ ਨਹੀਂ ਹੈਗਾ ਕਿਹੜਾ ਰੀਅਲ ਨੇਮ ਕੀ ਹੈ ਇਹਨਾਂ ਦੇ। ਸਾਰੇ ਆਪਣੇ ਆਪਣੇ ਫੇਕ ਨਾਮ ਦੱਸਦੇ ਨੇ ਅੱਗੇ ਤੋਂ।
ਤੇ ਤੁਸੀਂ ਕਿੰਨੇ ਪੈਸੇ ਜਮ੍ਹਾਂ ਕਰਾ ਚੁੱਕੇ ਹੋ?
ਇਹਨਾਂ ਨੂੰ ਚਾਰ ਲੱਖ ਬਾਰਾਂ ਹਜ਼ਾਰ ਰੁਪਏ ਅਸੀਂ ਦੇ ਚੁੱਕੇ ਹਾਂ।
ਅੱਛਾ ਜੀ,
ਬਾਰਾਂ ਹਜ਼ਾਰ ਦਾ ਅਸੀਂ ਅਲੱਗ ਫਾਈਲਾਂ ਦਾ ਖਰਚਾ ਦੇ ਚੁੱਕੇ ਇਹਨਾਂ ਨੂੰ, ਠੀਕ ਹੈ ਜੀ।
ਠੀਕ ਹੈ ਜੀ।
ਤੇ ਉਹਦੇ ਵਿੱਚੋਂ ਰਿਫੰਡ ਸਿਰਫ ਸਾਨੂੰ ਇੱਕ ਲੱਖ ਤੀਹ ਦੇ ਰਹੇ ਨੇ, ਇਹ
ਚਾਰ ਲੱਖ ਦੇ ਇੱਕ ਲੱਖ ਤੀਹ ਹਜ਼ਾਰ ਰੁਪਏ ਦੇ।
ਤੀਹ ਦੇ ਰਹੇ ਨੇ, ਦੋ ਲੱਖ ਸੱਤਰ ਸਾਡੇ ਕੱਟ ਰਹੇ ਨੇ ਨਜਾਇਜ਼।
ਉਹ ਕਿਸ ਚੀਜ਼ ਦਾ ਕੱਟ ਰਹੇ, ਆਪਾਂ ਪੁੱਛਿਆ ਤੁਸੀਂ?
ਕਹਿੰਦੇ ਸਾਡੇ ਕੰਟਰੈਕਟਰ ਦੀ ਫੀਸ ਕੱਟੀ ਗਈ, ਸਾਡੇ ਫਾਈਲਾਂ ਦਾ ਖਰਚਾ ਪੈ ਗਿਆ। ਤੇ ਜਦ ਅਸੀਂ ਇਹਨਾਂ ਨੂੰ ਕਹਿੰਦੇ ਕਿ ਸਾਨੂੰ ਡਾਕੂਮੈਂਟ ਦਿਓ, ਕਿਸ ਚੀਜ਼ ਦੇ ਪੈਸੇ ਕੱਟੇ ਗਏ ਨੇ, ਡਾਕੂਮੈਂਟ ਵੀ ਨਹੀਂ ਦਿੰਦੇ ਹੈਗੇ ਸਾਨੂੰ।
ਠੀਕ। ਅੱਜ ਤੁਸੀਂ ਸਾਨੂੰ ਮੀਡੀਆ ਨੂੰ ਬੁਲਾਇਆ, ਕਿਸ ਮੁੱਦੇ ਲਈ ਬੁਲਾਇਆ, ਕੀ ਕਾਰਵਾਈ ਚਾਹੁੰਦੇ ਹੋ?
ਇਹਨਾਂ ਤੇ ਕਾਰਵਾਈ ਕਰੀ ਜਾਏ, ਕਿਉਂਕਿ ਮੇਰੇ ਵਰਗੇ ਹੋਰ ਪਤਾ ਨਹੀਂ ਕਿੰਨਿਆਂ ਨੂੰ ਇਹ ਲੁੱਟਦੇ ਹੋਣਗੇ ਦਿਨ ਦੇ ਵਿੱਚ। ਤੇ ਇਸ ਕਰਕੇ ਮੈਂ ਇਹਨਾਂ ਦਾ ਪਰਦਾਫਾਸ਼ ਕਰਨਾ ਚਾਹੁੰਦਾ ਕਿ ਇਹ ਸਾਰੇ ਚੋਰ ਨੇ, ਠੀਕ ਹੈ ਜੀ। ਇਹ ਸਿਰਫ ਪੈਸੇ ਇੱਥੇ ਬਣਾਉਂਦੇ ਨੇ, ਲੋਕਾਂ ਦਾ ਬੇਵਕੂਫ ਬਣਾਉਂਦੇ ਨੇ, ਬਾਹਰ ਕਿਸੇ ਨੂੰ ਵੀ ਨਹੀਂ ਭੇਜਦੇ ਹੈਗੇ ਇਹ।
ਸਰ, ਤੁਸੀਂ ਥਾਣੇ ਕੰਪਲੇਂਟ ਕੀਤੀ ਹੈ ਕੋਈ?
ਥਾਣੇ ਕੰਪਲੇਂਟ ਕਰਨੀ ਹੈ ਜੀ ਅਸੀਂ।
ਅਜੇ ਕੀਤੀ ਨਹੀਂ?
ਕਰਤੀ ਜੀ, ਜਾਣਾ ਜੀ ਅਸੀਂ ਹੁਣ ਥਾਣੇ ਹੀ ਜਾ ਰਹੇ ਹਾਂ ਸਿੱਧੇ।
ਜਾਣਾ ਹੁਣ। ਠੀਕ ਹੈ।
प्रशासन से की मांग करना करना चाहेंगे?
ਪ੍ਰੋਸੈਸ ਨੂੰ ਹੀ ਇਹਨਾਂ ਦੇ ਇਹਨਾਂ ਦੇ ਬੈਨ ਕਰਿਆ ਜਾਵੇ ਸਾਰਾ ਕੁਝ। ਇਹਨਾਂ ਦੀ ਫਰਮ ਫੁਰਮ ਜੋ ਵੀ ਇਹਨਾਂ ਨੇ ਖੋਲੀ ਹੋਈ ਹੈ, ਕੁਝ ਵੀ ਨਹੀਂ ਇਹਨਾਂ ਕੋਲ ਡਾਕੂਮੈਂਟ ਹੈਗੇ। ਇੱਥੇ ਤੱਕ ਕਿ ਨਾ ਇਹਨਾਂ ਨੇ ਕੈਮਰੇ ਤੱਕ ਵੀ ਨਹੀਂ ਅੰਦਰ ਲਾਏ ਹੋਏ, ਕੁਝ ਵੀ ਨਹੀਂ ਲਾਇਆ ਹੋਇਆ ਇਹਨਾਂ ਨੇ ਅੰਦਰ।
ਅੱਛਾ ਜੀ।
ਨਾਮ ਐਡਰੈਸ ਦੱਸ ਦਿਓ।
ਆਹ ਨੋਵਾ ਇੰਟਰਪ੍ਰਾਈਜ਼ ਹੈ ਜੀ, ਜੇਕੇ ਬੈਂਕ ਦੇ ਉੱਪਰ ਹੀ, ਚੀਮਾ ਚੌਂਕ ਦੇ ਵਿੱਚ ਹੀ।
ਚੀਮਾ ਚੌਂਕ।
ਇਹਨਾਂ ਦੇ ਚੱਕਰਾਂ 'ਚ ਨਾ ਪਿਓ, ਇੱਕ ਨੰਬਰ ਤੇ ਫਰਾਡ ਨਹੀਂ ਇਹ।